ਜੇ ਤੁਸੀਂ Facebook ਤੇ ਕੰਮ ਕਰਦੇ ਹੋ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖ ਲਿਓ, ਨਹੀਂ ਤੁਸੀਂ ਜਿੰਨੀ ਮਰਜ਼ੀ ਮਿਹਨਤ Facebook ਤੇ ਕਰ ਲਿਓ, ਤੁਸੀਂ ਕਦੇ ਵੀ ਉਸ ਤੋਂ ਇੱਕ ਵੀ ਰੁਪਈਆ ਨਹੀਂ ਬਣਾ ਸਕਦੇ ਜੇ ਤੁਸੀਂ ਇਹ ਵਾਲੀ ਗਲਤੀ ਕਰ ਦਿੱਤੀ। ਉਹ ਗਲਤੀ ਕੀ ਆ? ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਮੇਰੇ ਕੋਲ ਇੱਕ ਪੇਜ ਓਪਨ ਕਰਿਆ ਹੋਇਆ। ਸੋ ਇਹ ਵਾਲਾ ਪੇਜ ਮੇਰੇ ਕੋਲ ਠੀਕ ਹੋਣ ਲਈ ਆਇਆ, ਕਿਉਂਕਿ ਇਸ ਦੇ ਵਿੱਚ ਜਦੋਂ ਇਸ ਦਾ ਸੈਟਅਪ ਕਰਿਆ ਪੇ ਆਊਟ ਦਾ, ਤਾਂ ਇਸ ਦੇ ਵਿੱਚ ਇੱਕ ਪ੍ਰੋਬਲਮ ਆ ਗਈ ਸੀ ਜੋ ਕਿ ਬਹੁਤ ਸਾਰੇ ਲੋਕਾਂ ਨੂੰ ਆ ਜਾਂਦੀ ਹੈ ਜਾਂ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਤੋਂ ਕੀਤੀ ਜਾਂਦੀ ਹੈ। ਸੋ ਉਹ ਪ੍ਰੋਬਲਮ ਕੀ ਆ, ਪਹਿਲਾਂ ਆਪਾਂ ਇਸ ਪੇਜ ਦੇ ਵਿੱਚ ਚੱਲਦੇ ਹਾਂ। ਜਿਵੇਂ ਕਿ ਤੁਸੀਂ ਇਸ ਪੇਜ ਤੇ ਦੇਖ ਸਕਦੇ ਹੋ ਕਿ 64,000 ਫੋਲੋਅਰ ਨੇ ਇਸ ਪੇਜ ਦੇ, ਬਹੁਤ ਵਧੀਆ ਫੋਲੋਅਰ ਨੇ। ਤੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਇਸ ਦੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਉੱਪਰ ਕਲਿੱਕ ਕਰ ਦਿੰਦੇ ਹਾਂ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹੋ ਜਿਹਾ ਆਪਸ਼ਨ ਆ ਜਾਊ। ਆਪਾਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਪੇ ਆਊਟ ਦਾ ਆਪਸ਼ਨ ਦਿਖਾਈ ਦੇ ਰਿਹਾ। ਆਪਾਂ ਇਸ ਉੱਪਰ ਕਲਿੱਕ ਕਰ ਦਿੰਦੇ ਹਾਂ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਉੱਪਰ ਤੁਸੀਂ ਦੇਖ ਸਕਦੇ ਹੋ ਇੱਕ ਸੈਟਿੰਗ ਵਾਲਾ ਆਈਕਨ ਦਿਖਾਈ ਦਿੰਦਾ ਏ, ਆਪਾਂ ਇਸ ਉੱਪਰ ਕਲਿੱਕ ਕਰ ਦੇਣਾ ਏ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਆਪਾਂ ਫੇਰ ਸਕਰੋਲ ਕਰਕੇ ਹੇਠਾਂ ਆ ਜਾਣਾ। ਸੋ ਪ੍ਰੋਬਲਮ ਕੀ ਹੈ ਇਸ ਪੇਜ ਦੇ ਵਿੱਚ, ਹੁਣ ਮੈਂ ਤੁਹਾਨੂੰ ਉਹ ਸਮਝਾਉਣਾ, ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਆਪਸ਼ਨ ਬਿਜ਼ਨਸ ਟਾਈਪ ਦਾ ਦਿਖਾਈ ਦੇ ਰਿਹਾ ਤੇ ਇਸ ਦੇ ਵਿੱਚ ਬਿਜ਼ਨਸ ਟਾਈਪ ਦੇ ਵਿੱਚ ਪ੍ਰਾਈਵੇਟ ਕਾਰਪੋਰੇਸ਼ਨ ਭਰਿਆ ਹੋਇਆ, ਜੋ ਕਿ ਬਹੁਤ ਸਾਰੇ ਲੋਕ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਜਦੋਂ ਪੇ ਆਊਟ ਸੈਟਅਪ ਕਰਦੇ ਨੇ ਜਾਂ ਟੈਕਸ ਇਨਫੋਰਮੇਸ਼ਨ ਭਰਦੇ ਨੇ ਤਾਂ ਉੱਥੇ ਉਹਨਾਂ ਨੂੰ ਇੰਡੀਵਿਜੂਅਲ ਸੋਲ ਪ੍ਰੋਪਰਾਈਟਰ ਭਰਨਾ ਹੁੰਦਾ ਏ, ਪਰ ਉਹ ਉਸ ਦੀ ਥਾਂ ਤੇ ਜਾਂ ਤਾਂ ਬਿਜ਼ਨਸ ਭਰ ਲੈਂਦੇ ਨੇ ਜਾਂ ਪ੍ਰਾਈਵੇਟ ਕਾਰਪੋਰੇਸ਼ਨ, ਜਾਂ ਫਿਰ ਉੱਥੇ ਹੋਰ ਬਹੁਤ ਸਾਰੇ ਆਪਸ਼ਨ ਆਉਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਭਰ ਲੈਂਦੇ ਨੇ। ਪਰ ਜੇ ਤੁਸੀਂ ਇੱਥੇ ਇੰਡੀਵਿਜੂਅਲ ਨਾ ਭਰਿਆ ਤਾਂ ਤੁਸੀਂ ਆਪਣੇ ਪੇਜ ਤੋਂ ਇੱਕ ਵੀ ਰੁਪਈਆ ਨਹੀਂ ਬਣਾ ਸਕਦੇ। ਸੋ ਤੁਸੀਂ ਹਮੇਸ਼ਾ ਇੱਕ ਗੱਲ ਧਿਆਨ ਦੇ ਵਿੱਚ ਜ਼ਰੂਰ ਰੱਖਣੀ ਆ ਕਿ ਜਦੋਂ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਦਾ ਜਾਂ ਤਾਂ ਪੇ ਆਊਟ ਸੈਟਅਪ ਕਰਦੇ ਹੋ ਉਦੋਂ ਇੰਡੀਵਿਜੂਅਲ ਜਾਂ ਸੋਲ ਪ੍ਰੋਪਰਾਈਟਰ ਭਰਨਾ ਹੈ, ਜਾਂ ਫਿਰ ਜਦੋਂ ਤੁਸੀਂ ਟੈਕਸ ਇਨਫੋਰਮੇਸ਼ਨ ਭਰਦੇ ਹੋ ਉਦੋਂ ਤੁਸੀਂ ਇੰਡੀਵਿਜੂਅਲ ਸੋਲ ਪ੍ਰੋਪਰਾਈਟਰ ਭਰਨਾ ਹੈ। ਸੋ ਤੁਸੀਂ ਹਮੇਸ਼ਾ ਆਪਣੇ ਪੇਜ ਜਾਂ ਪ੍ਰੋਫਾਈਲ ਦਾ ਪੇ ਆਊਟ ਸੈਟਅਪ ਜਾਂ ਟੈਕਸ ਇਨਫੋਰਮੇਸ਼ਨ ਭਰਨ ਲੱਗੇ ਇਹ ਖਾਸ ਧਿਆਨ ਦੇਣਾ ਹੈ ਕਿ ਬਿਜ਼ਨਸ ਟਾਈਪ ਦੇ ਵਿੱਚ ਤੁਸੀਂ ਇੰਡੀਵਿਜੂਅਲ ਜਾਂ ਸੋਲ ਪ੍ਰੋਪਰਾਈਟਰ ਹੀ ਭਰਨਾ ਹੈ। ਤੁਸੀਂ ਕਦੇ ਵੀ ਜਲਦਬਾਜ਼ੀ ਨਹੀਂ ਕਰਨੀ। ਜੇ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਤਾਂ ਮੇਰੇ ਇਸੇ ਪੇਜ ਸਾਂਝੀ ਆਵਾਜ਼ ਦੇ ਉੱਤੇ ਪੇ ਆਊਟ ਸੈਟਅਪ ਤੇ ਟੈਕਸ ਇਨਫੋਰਮੇਸ਼ਨ ਦੀ ਪੂਰੀ ਡਿਟੇਲ ਵਿੱਚ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਹੈ, ਤੁਸੀਂ ਉਸ ਨੂੰ ਦੇਖ ਕੇ ਪੂਰੇ ਸਹੀ ਤਰੀਕੇ ਦੇ ਨਾਲ ਭਰ ਸਕਦੇ ਹੋ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਮੈਂ ਇਹ ਵਾਲੀ ਪ੍ਰੋਬਲਮ ਇਸ ਪੇਜ ਤੋਂ ਠੀਕ ਕਿਵੇਂ ਕੀਤੀ, ਉਸ ਦੀ ਵੀ ਵੀਡੀਓ ਅਪਲੋਡ ਕਰਾਂਗੇ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਨੂੰ ਤੁਹਾਡੇ ਪੇਜ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਤਾਂ ਮੈਸੇਂਜਰ ਵਿੱਚ ਮੈਸੇਜ ਕਰਿਓ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਜੇ Facebook page ਤੇ ਦੇਖ ਰਹੇ ਹੋ ਫੋਲੋ ਕਰ ਲਿਓ, ਜੇ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਮੇਰੇ YouTube channel Info With Varinder ਤੇ ਵੀ Facebook ਦੀ ਸਾਰੀ ਜਾਣਕਾਰੀ ਦੇਖ ਸਕਦੇ ਹੋ।